ਕਿੰਨੀ ਗਰਮੀ ਯਾਰ ਇੱਥੇ।
ਸੇਵਕ ਬੇਟਾ, ਤੁਸੀਂ ਕੱਪੜੇ ਕਿਉਂ ਚੇਂਜ ਕਰ ਲਏ ਸਾਰੇ? ਪੈਂਟ ਕੋਟ ਉਤਾਰਤਾ ਤੁਸੀਂ।
ਮੰਮੀ, ਪਤਾ ਕਿੰਨੀ ਗਰਮੀ ਲੱਗਣ ਡਈ ਮੈਨੂੰ ਪੈਂਟ ਕੋਟ 'ਚ? ਮੈਂ ਐਸੇ ਕਰਕੇ ਐਕਸਟਰਾ ਸੂਟ ਜਿਹੜਾ ਸੀ ਗੱਡੀ 'ਚ ਰੱਖਿਆ, ਆਪਣੇ ਵਾਂਗੂ ਦੇਸੀ ਕੰਪਨੀ ਦੇ ਰੱਖੇ। ਉਹ ਭਰਾਵਾ, ਵੇਖੀਂ ਮਾਰ ਹੀ ਨਾ ਦੇਈਂ।
ਉਹ ਮਾਰਨ ਨਹੀਂ ਲੱਗਾ ਜੀਜਾ ਜੀ, ਹੋਰ ਸੁਣਾਓ?
ਠੀਕ ਆ ਭਰਾਵਾ।
ਮੈਨੂੰ ਸਾਲੀ ਸਮਝ ਲਓ। ਆਹ ਵੇਖੋ ਬੈਟ। ਅਗਲੀ ਵਾਰੀ ਜਦੋਂ ਆਓਗੇ ਨਾ, 5-6 ਦਿਨ ਦੀ ਛੁੱਟੀ ਲੈ ਕੇ ਆਇਓ, ਸਾਡੀ ਪੈਲੀ ਬੜੀ ਖੁੱਲ੍ਹੀ ਆ, ਆਪਾਂ ਕ੍ਰਿਕਟ ਖੇਲਿਆ ਕਰਾਂਗੇ ਦੋਵੇਂ ਜਾਣੇ।
ਆ ਕਿੱਡਾ ਤੂੰ ਧੋਨੀ।
ਕੀ ਕਿਹਾ ਜੇ?
ਮੈਂ ਕਿਹਾ ਵੀਰ ਵਧੀਆ ਖੇਡਦਾ ਤੂੰ।
ਜੀਜਾ ਜੀ, ਮੈਂ ਪਤਾ
ਭਰਾਵਾ, ਬੈਟ ਦੂਰ ਰੱਖ ਮੇਰੇ ਤੋਂ।
ਜੀਜਾ ਜੀ, ਮੈਂ ਵੀਜ਼ੇ ਬਾਰੇ ਸੋਚਣ ਡਿਆ ਸੀ। ਵੈਸੇ ਤੁਸੀਂ ਦੱਸੋ, ਮੈਨੂੰ ਜਾਣਾ ਕਿੱਥੇ ਚਾਹੀਦਾ?
ਤੈਨੂੰ ਸਲਾਹ ਦੇਵਾਂ ਇੱਕ?
ਹਾਂਜੀ ਹਾਂਜੀ, ਦੱਸੋ।
ਅੰਮ੍ਰਿਤਸਰ ਜਾ।
ਹਾਂ, ਉੱਥੇ ਵੀ ਏਅਰਪੋਰਟ ਹੈਗਾ ਨਾ?
ਹਾਂ, ਉੱਥੋਂ ਲੈ ਦਿੱਲੀ ਦੀ ਟਿਕਟ।
ਅੱਛਾ।
ਉੱਥੋਂ ਮੁੜ ਕੇ ਯੂਪੀ ਦੀ ਟਿਕਟ ਲਈ, ਤੂੰ ਯੂਪੀ ਚੱਲ ਜੀਂ।
ਲੈ, ਆਹ ਕਿਹੋ ਜਿਹੀ ਗੱਲ ਕਰਨ ਡਏ ਹੋ ਜੀਜਾ ਜੀ? ਮਜ਼ਾਕ ਹੀ ਕਰਦੇ ਰਹਿੰਦੇ ਜੇ, ਸੀਰੀਅਸ ਵੀ ਕਦੀ ਹੋ ਜਾਇਆ ਕਰੋ।
ਕੀਤੀ ਤੇ ਮੈਂ ਸੀਰੀਅਸ ਸੀ, ਤੈਨੂੰ ਮਜ਼ਾਕ ਲੱਗਾ।
ਕਹਿੰਦੇ ਕੀ ਪਏ ਜੇ?
ਮੈਂ ਵੀਰ ਵਾ ਮਜ਼ਾਕ ਕਰਦਾ ਮੈਂ ਭਰਾਵਾ, ਨਾਲੇ ਤੂੰ ਥੋੜਾ ਦੂਰ ਰਹਿ ਮੇਰੇ ਤੋਂ।
ਗੱਲ ਕੀ ਹੋਈ ਐ?
ਤੂੰ ਮੇਰੀ ਗੱਲ ਸੁਣ, ਤੂੰ ਦਿਹਾੜੀ ਚ ਨਹਾਉਂਦਾ ਕਿੰਨੀ ਵਾਰੀ?
ਮੈਂ ਤੇ ਸਵੇਰੇ ਉੱਠਦੇ ਹੀ ਨਹਾ ਲੈਨਾ ਵਾਂ।
ਤਾਂ ਹੀ ਭਰਾ ਬੜੀ ਫਰੈਗਰੈਂਸ ਹੁੰਦੀ ਤੇਰੇ ਲਾਗੋਂ।
ਮੇਰੇ ਯਾਰ ਦੋਸਤ ਵੀ ਇਹੀ ਕਹਿੰਦੇ ਆ ਕਿ ਤੂੰ ਬੜਾ ਵਧੀਆ ਰਹਿਨਾ, ਫਿੱਟ ਰਹਿਨਾ ਤੂੰ ਪੂਰਾ।
ਹਾਂ, ਜੇ ਤੂੰ ਤੇਰੇ ਯਾਰਾਂ ਦੋਸਤਾਂ ਦੇ ਵਿੱਚੋਂ ਤੂੰ ਏਡਾ ਕਾਇਮ ਐ ਤੇ ਤੇਰੇ ਯਾਰ ਦੋਸਤ ਕਿਵੇਂ?
ਉਹ ਚਲੋ ਛੱਡੋ ਜੀਜਾ ਜੀ, ਤੁਸੀਂ ਦੱਸੋ ਖਾਣਾ ਪੀਣਾ ਕੀ ਜੇ?
ਮੈਂ ਨਹੀਂ ਭਰਾਵਾ ਕੁਝ ਖਾਣਾ।
ਕਿਉਂ?
ਨਾ।
ਮੈਂ ਰਸਗੁੱਲੇ ਲੈ ਆਨਾ, ਚਿੱਟੇ ਰਸਗੁੱਲੇ, ਕਾਲੇ, ਦੱਸੋ ਜਿਹੜੇ ਲਿਆਣੇ ਮੈਂ ਲੈ ਆਨਾ।
ਮੇਰੀ ਇੱਕ ਸਲਾਹ ਮੰਨੇ?
ਦੱਸੋ।
ਰਸਗੁੱਲਾ ਖਾ ਤੇ ਆਪਣੇ ਮੂੰਹ 'ਚ ਫਸਾ, ਤੂੰ ਬੋਲਦਾ ਬੜਾ ਈ
ਦੋ ਪਲੇਟਾਂ ਖਾ ਚੁੱਕਾ ਵਾਂ। ਮੰਮੀ ਦਿੰਦੀ ਨਹੀਂ ਪਈ।
ਦੋ ਪਲੇਟਾਂ ਖਾ ਲਈਆਂ?
ਹੋਰ ਕੀ, ਮੈਂ ਤੇ ਹੋਰ ਮੰਗਣ ਡਿਆ, ਮੰਮੀ ਦਿੰਦੀ ਨਹੀਂ ਪਈ।
ਸਹੀ ਆ, ਜਾ ਭਰਾਵਾ ਮੇਰੇ ਲਾਗੋਂ।
ਦੱਸੋ ਪੈਗ ਸ਼ੈਗ ਲਾਣਾ ਜੀ?
ਨਾ ਭਰਾਵਾ, ਮੈਂ ਪੈਗ ਸ਼ੈਗ ਵਾਲਾ ਨਹੀਂ ਹੈਗਾ। ਤੂੰ ਲਾ ਲੈਨਾ?
ਹਾਂ, ਤੁਸੀਂ ਕਹੋਗੇ ਤੇ ਆਪਾਂ ਲਾ ਲਾਂਗੇ।
ਨਾ, ਮੈਂ ਨਹੀਂ ਲਾਉਣਾ, ਤੇਰੇ ਵਰਗੇ ਨੂੰ ਦਾਰੂ ਪਚ ਜਾਂਦੀ?
ਤੇ ਦਾਰੂ ਦਾ ਡਰਮ ਆ, ਇਹ ਤੇ ਖਾ ਪੀ ਕੇ ਪਚਾ ਵੀ ਲਈਦਾ, ਬੱਕਰਾ ਚੜਾ ਦਈਦਾ ਅਸੀਂ ਤੇ ਪੂਰਾ।
ਚੱਲ ਵਧੀਆ।
ਤੁਸੀਂ ਮੇਰੇ ਨਾਲ ਰਹੋਗੇ, ਤੁਸੀਂ ਵੀ ਮੇਰੇ ਵਰਗੇ ਬਣ ਜਾਓਗੇ।
ਆਹੋ ਸਾਲਿਆ, ਮੈਂ ਤੇਰੇ ਨਾਲ ਰਹਿ ਗਿਆ ਤੇ ਤੇਰੇ ਵਾਂਗੂ ਮੇਰੇ ਵਾਂਗੂ ਬੋ ਆਵੇ ਕਿੰਨੀ ਯਾਰ। ਇਹੋ ਜਿਹੇ ਤੋਂ ਦੂਰ ਹੀ ਚੰਗਾ, ਮੈਂ ਤੇ ਨਹੀਂ ਵੜਦਾ ਇੱਥੇ। ਮੰਮੀ ਦੀ ਸਹੁੰ ਨੇ ਫਸਾਤਾ ਮੈਨੂੰ, ਨਹੀਂ ਤੇ ਮੈਂ ਤੇ ਚੰਗੀ ਭਲੀ ਆਪਣੀ ਜ਼ਿੰਦਗੀ ਜੀਣੀ। ਓ ਮੰਮੀ ਕਿੱਥੇ ਹੈਗੀ, ਆਜਾ।
ਪੁੱਤ, ਆ ਫਰਜ਼ ਤੇ ਤੇਰੀ ਮੰਮੀ ਦਾ ਸੀ, ਪਰ ਉਹਨਾਂ ਦਾ ਫਰਜ਼ ਹੁਣ ਤੂੰ ਕਰ ਪੁੱਤ, ਤੂੰ ਰਸਮਾਂ ਕਰ।
ਤਾਈ ਜੀ, ਰਸਮਾਂ ਤੇ ਸਾਰੀਆਂ ਮੰਮੀ ਨੇ ਕਰਨੀਆਂ ਸੀ, ਪਰ ਵਿਚਾਰੇ ਕੀ ਕਰਨ, ਤੁਹਾਨੂੰ ਪਤਾ ਧਿਆਨ ਉਹਨਾਂ ਦਾ ਇੱਧਰ ਹੀ ਆ।
ਪੁੱਤ, ਉਹਨਾਂ ਦੀ ਧੀ ਜੋ ਹੋਈ ਤੇ ਧਿਆਨ ਇੱਧਰ ਹੀ ਹੋਣਾ ਵਾ।
ਬਾਰ-ਬਾਰ ਮੈਨੂੰ ਪੁੱਛਣ ਡੇ ਸੀ, ਸਿਮਰਤ ਕਿਵੇਂ ਦੀ ਲੱਗਣ ਡਈ ਆ, ਸ਼ੰਮੀ, ਸਿਮਰਤ ਕਿੱਦਾਂ ਦੀ ਲੱਗਣ ਡਈ ਆ? ਮੈਂ ਕਿਹਾ ਕੋਈ ਗੱਲ ਨਹੀਂ, ਤੁਹਾਨੂੰ ਨਾ ਫੋਟੋ ਖਿੱਚ ਕੇ ਦਿਖਾ ਦਾਂਗੇ।
ਆਹੋ।
ਸਿਮਰਤ ਲੈ।
ਸਿਮਰਤ, ਤੇਰੀ ਮਹਿੰਦੀ ਦਾ ਰੰਗ ਇੰਨਾ ਫਿੱਕਾ, ਕੀ ਗੱਲ, ਉਸੇ ਵੇਲੇ ਧੋਤੀ ਸੀ ਕਿ ਜਾਂ ਚੜਿਆ ਹੀ ਨਹੀਂ?
ਨਹੀਂ ਭਾਬੀ।
ਘੱਟ ਚੜਿਆ ਵਾ।
ਤਾਈ ਜੀ, ਮਹਿੰਦੀ ਦਾ ਰੰਗ ਤੇ ਪੂਰਾ ਚੜਨਾ ਚਾਹੀਦਾ, ਪਤਾ ਨਹੀਂ ਕਿਉਂ ਘੱਟ ਚੜਿਆ ਇਹਨੂੰ ਸ਼ਦੈਨ ਜੀ ਨੂੰ।
ਛੇਤੀ ਧੋਤੇ ਹੋਣੇ ਪੁੱਤ, ਛੇਤੀ ਲਾਤੀ ਹੋਣੀ ਹੈ।
ਚਲੋ ਤਾਇਆ ਜੀ, ਤੁਸੀਂ ਪਾ ਦਿਓ ਹੁਣ।
ਪਾਪਾ ਰੁਕ ਜਾਓ, ਮੁੰਦਰੀ ਮੈਂ ਪਾਉਂਗਾ। ਮੈਨੂੰ ਇਹਦੇ ਮੁੰਦਰੀ ਪਾਉਣ ਦਿਓ ਜੀਜਾ ਜੀ ਨੂੰ।
ਪਾ ਲੈਂਦੇ ਭਰਾ ਪਾਪਾ ਨੂੰ।
ਮੈਂ ਪਾਣਾ ਜੀਜਾ ਜੀ ਤੁਹਾਨੂੰ ਮੁੰਦਰੀ ਪਾਉਂਗਾ, ਬਾਅਦ ਚੋਂ ਜੱਫੀ ਪਾਉਂਗਾ ਤੁਹਾਨੂੰ ਘੁੱਟ ਕੇ। ਲਵ you ਜੀਜਾ।
ਸੇਵਕ ਪੁੱਤ, ਮੇਰੀ ਹੱਥ ਜੋੜ ਕੇ ਬੇਨਤੀ।
ਨਾ ਬਾਪਾ ਜੀ, ਹੱਥ ਕਾਹਤੋਂ ਜੋੜਦੇ ਤੁਸੀਂ, ਓਦਾਂ ਗੱਲ ਕਰ ਲਓ।
ਮੇਰੀ ਛਿੰਦੀ ਧੀ ਆ, ਮੇਰੀ ਆਂਦਰ ਆ, ਹੈਂ? ਇਹਨੂੰ ਕਦੀ ਕੋਈ ਦੁੱਖ ਨਾ ਪਹੁੰਚਾਉਣਾ, ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਜਿਹਨੂੰ ਇਹਨੂੰ ਦੁੱਖ ਪਹੁੰਚੇ।
ਨਹੀਂ, ਨਹੀਂ।
ਦੋਵੇਂ ਰਲ ਮਿਲ ਕੇ ਰਹਿਣਾ ਪੁੱਤ, ਹੈਂ, ਪਿਆਰ ਨਾਲ ਰਹਿਣਾ। ਜੇ ਕੋਈ ਗਲਤੀ ਹੋ ਜੇ ਨਾ ਤੇ ਉਹਨੂੰ ਮਾਫ ਕਰ ਦੇਣਾ।
ਕੋਈ ਨਹੀਂ ਤੁਹਾਨੂੰ ਕੋਈ ਕੰਪਲੇਂਟ ਆਉਂਦੀ।
ਕੋਈ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਰਨੀ ਤੇ ਲੜਾਈ ਝਗੜਾ ਨਹੀਂ ਕਰਨਾ।
ਭਾਜੀ, ਤੁਸੀਂ ਚਿੰਤਾ ਕਾਹਦੀ ਗੱਲੋਂ ਕਰਦੇ ਜੇ?
ਭੈਣ ਜੀ, ਮੇਰੀ ਗੱਲ ਸੁਣੋ, ਮੈਂ ਜਿਹੜਾ ਨਾ ਕਲੇਜਾ ਦਿੱਤਾ ਨਾ, ਹੈਂ, ਮੈਨੂੰ ਫਿਰ ਮੇਰੀਆਂ ਆਂਦਰਾਂ, ਮੈਨੂੰ ਮਹਿਸੂਸ ਤੇ ਹੋਊਗਾ ਹੀ ਜੇ ਕੋਈ ਗੱਲਬਾਤ ਹੋਵੇ ਤੇ।
ਉਹ ਤੇ ਗੱਲ ਭਾਜੀ ਤੁਹਾਡੀ ਠੀਕ ਹੈ, ਪਰ ਤੁਸੀਂ ਇਹ ਸੋਚੋ ਕਿ ਇਹ ਧੀ ਜਿਹੜੀ ਨਾ ਆਪਣੇ ਇੱਕ ਘਰੋਂ ਉੱਠ ਕੇ ਨਾ ਆਪਣੇ ਦੂਜੇ ਘਰ ਚੱਲੀ ਹੈ, ਬਗਾਨੇ ਘਰ ਨਹੀਂ ਚੱਲੀ। ਤੁਸੀਂ ਬਿਲਕੁਲ ਨਾ ਚਿੰਤਾ ਕਰੋ।
ਇਹ ਤੇ ਗੱਲ ਮੇਰੀ ਭੈਣ ਠੀਕ ਹੈ, ਪਰ ਧੀਆਂ ਵਾਲਿਆਂ ਨੂੰ ਹੁੰਦਾ ਤੇ ਹੈ ਵਾ ਨਾ।
ਕੋਈ ਗੱਲ ਨਹੀਂ, ਤੁਸੀਂ ਜਦੋਂ ਜੀ ਕਰੇ ਆਪਣੀ ਧੀ ਨੂੰ ਮਿਲਣ ਆਓ, ਉਹਦੇ ਕੋਲ ਬਹੋ, ਖਲੋ, ਦੁੱਖ ਸੁੱਖ ਕਰੋ। ਤੁਹਾਨੂੰ ਆਪੇ ਪਤਾ ਲੱਗ ਜਾਣਾ ਤੁਹਾਡੀ ਧੀ ਕਿੰਨੀ ਖੁਸ਼ ਹੈ।
ਮਹਾਰਾਜ ਖੁਸ਼ੀਆਂ ਦੇਵੇ। ਸ਼ੰਮੀ, ਆ ਪੁੱਤ, ਮੂੰਹ ਮਿੱਠਾ ਕਰਾ। ਤੂੰ ਕਰਾ ਪੁੱਤ ਪਹਿਲਾਂ, ਇੱਧਰ ਆ ਜਾ, ਆ ਜਾ ਮੇਰੀ ਧੀ।
ਸੇਵਕ, ਮੇਰੀ ਨਨਾਣ ਦਾ ਪੂਰਾ ਧਿਆਨ ਰੱਖੀਂ, ਬੜੀ ਲਾਡਲੀ ਉਹ, ਕਦੀ ਮਾਂ ਪਿਓ ਨੇ ਝਿੜਕ ਤੱਕ ਨਹੀਂ ਦਿੱਤੀ। ਜੇ ਕੋਈ ਗੱਲ ਵੀ ਹੋਊਗੀ ਨਾ, ਤੇ ਸਾਡੇ ਨਾਲ ਕਰ ਲਈਂ ਆਣ ਕੇ।
ਪੁੱਤ, ਸੁਣਦਾ ਨਾ ਭਾਬੀ ਦੀਆਂ ਗੱਲਾਂ?
ਸਿਮਰਤ, ਅਗਲੀ ਵਾਰੀ ਫੇਰਾ ਪਾਉਣ ਆਓਗੇ ਨਾ ਤੇ ਘਰ ਜ਼ਰੂਰ ਆਈਂ, ਠੀਕ ਹੈ?
ਪੁੱਤ, ਸਗਨ। ਆ ਲਓ ਭੈਣ ਜੀ, ਆ ਕੁੜੀ ਦੇ ਜਿੰਨੇ ਸਗਨ ਇਕੱਠੇ ਹੋਏ ਆ, ਕੋਈ ਘਰ ਨਹੀਂ ਰੱਖਦੇ, ਤੇ ਆ ਰੱਖ ਲਓ ਤੁਸੀਂ।
ਕੋਈ ਨਹੀਂ, ਸਿਮਰਤ ਨੂੰ ਹੀ ਫੜਾ ਦੋ।
ਲੈ ਸਿਮਰਤ ਪੁੱਤ, ਫੜ ਲੈ। ਚੱਲ ਪੁੱਤ।
ਚਲੋ ਭੈਣ ਜੀ, ਹੁਣ ਟਾਈਮ ਬੜਾ ਹੋ ਗਿਆ।
ਉੱਠੋ, ਚਲੋ। ਚਲੋ ਮੇਰਾ ਪੁੱਤ। ਆ ਸੈਮ, ਇੱਧਰ ਆ ਪੁੱਤ, ਭੈਣ ਨੂੰ ਮਿਲ। ਚੱਲ ਪੁੱਤ।
ਸਿਮਰਤ, ਸੁਖੀ ਰਹੀਂ ਆਪਣੇ ਘਰ।
ਭਾਬੀ, ਮੰਮੀ ਡੈਡੀ ਦਾ ਧਿਆਨ ਰੱਖੀਂ।
ਟੈਨਸ਼ਨ ਨਾ ਲੈ, ਬਿਲਕੁਲ ਲਾਗੇ ਤੇ ਹੈਗੇ ਆਂ ਅਸੀਂ। ਤੂੰ ਆਪਣੇ ਘਰ ਸੁਖੀ ਵਸ, ਇਹਨਾਂ ਦਾ ਧਿਆਨ ਮੈਂ ਰੱਖ ਲੂੰਗੀ। ਇਹ ਗੱਲ ਦੀ ਪਰਵਾਹ ਨਹੀਂ ਕਰਨੀ, ਚੰਗਾ? ਮਿਲ ਲਓ ਤਾਈ ਜੀ।
ਮੰਮੀ।
ਕੋਈ ਨਹੀਂ ਪੁੱਤ, ਜਾ ਪੁੱਤ, ਤੇਰਾ ਸੁਖੀ ਵਸੇ ਸੰਸਾਰ ਧੀਏ, ਜਾ ਤੂੰ, ਕੋਈ ਨਹੀਂ।
ਡੈਡੀ।
ਬਸ, ਬਸ, ਬਸ।
ਸੈਮ ਕਿੱਥੇ ਆ?
ਆਵੇ ਪੁੱਤ, ਆ ਸੈਮ।
ਹਾਂ ਸਿਮਰਤ ਭੈਣ, ਟੈਨਸ਼ਨ ਨਾ ਲੈ, ਰੋ ਨਾ, ਮੈਂ ਆਇਆ ਕਰੂੰਗਾ।
ਨਹੀਂ।
ਮੈਂ ਰੋਜ਼ ਆ ਜਾਇਆ ਕਰਨਾ, ਆਖਿਰਕਾਰ ਜੀਜੇ ਨੇ ਹੀ ਭੇਜਣਾ ਮੈਨੂੰ ਬਾਹਰ।
ਮੇਰੀ ਗੱਲ ਸੁਣ, ਤੂੰ ਨਾ ਰਾਣੋ ਦਾ, ਬਿੱਲੋ ਦਾ, ਰੱਜੀ ਦਾ ਧਿਆਨ ਰੱਖੀਂ। ਉਹ ਮੇਰੇ ਤੋਂ ਬਗੈਰ ਕਦੀ ਰਹੀਆਂ ਨਹੀਂ। ਉਹਨਾਂ ਕਰਕੇ ਤਾਂ ਮੈਂ ਕਿਤੇ ਵਾਂਢੇ ਵੂੰਢੇ ਵੀ ਨਹੀਂ ਜਾਂਦੀ ਹੁੰਦੀ ਸੀ ਕਿ ਉਹ ਵਿਚਾਰੀਆਂ ਭੁੱਖੀਆਂ ਮਰ ਜਾਂਦੀਆਂ।
ਤੂੰ ਬਿਲਕੁਲ ਟੈਨਸ਼ਨ ਨਾ ਲੈ, ਮੈਂ ਪੂਰੇ ਘਰ ਦਾ ਧਿਆਨ ਰੱਖਾਂਗਾ।
ਤੂੰ ਉਹਨਾਂ ਦਾ ਧਿਆਨ ਮੰਮੀ ਮੇਰੀ ਕੋਲੋਂ ਕੰਮ ਨਾ ਜ਼ਿਆਦਾ ਕਰਾਈਂ, ਤੂੰ ਘਰੇ ਨਹੀਂ ਰਹਿਣਾ।
ਕੋਈ ਨਹੀਂ ਨਹੀਂ ਕਰਾਉਂਦਾ, ਨਹੀਂ ਕਰਾਉਂਦਾ।
ਟੈਨਸ਼ਨ ਨਾ ਲੈ।
ਆ ਵੀ ਤੇਰੀ
ਗੱਲ ਸੁਣ ਵੇ, ਤੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਹੁਣ ਚੰਗੀ ਤਰ੍ਹਾਂ ਸਮਝ ਲੈ।
ਹਾਂਜੀ।
ਮਾਂ ਪਿਓ ਦਾ ਵੀ ਖਿਆਲ ਰੱਖਣਾ ਈ, ਤਾਂ ਬਾਹਰ ਬੂਰ ਦੀ ਰੱਟ ਛੱਡ ਦੇ।
ਹਾਂਜੀ, ਹਾਂਜੀ, ਉਹ ਮੇਰਾ ਫਰਜ਼ ਹੈ, ਮੈਂ ਧਿਆਨ
ਕੁੜੀ ਨੂੰ ਤੇਰਾ ਫਿਕਰ ਆ।
ਹਾਂਜੀ।
ਚਲੋ ਬੇਟਾ ਹੁਣ।
ਮੰਮੀ, ਰਾਣੀ, ਬਿੱਲੋ, ਸੁੱਖੋ, ਮੰਮੀ ਉਹਦਾ, ਉਹ ਵੇਖ, ਮੈਨੂੰ ਵੇਖਣ ਡਿਆ ਈ।
ਸ਼ੰਮੀ, ਸਮਝਾ ਪੁੱਤ ਇਹਨੂੰ।
ਸਿਮਰਤ, ਬਸ ਕਰ ਜਾ ਹੁਣ, ਚੁੱਪ ਕਰ। ਸੇਵਕ ਕੀ ਸੋਚੂਗਾ, ਚੁੱਪ ਕਰ ਜਾ।
ਭਾਬੀ, ਮੰਮੀ, ਮੈਂ ਇੱਕ ਵਾਰੀ ਹੋ ਆਵਾਂ ਉਹਨਾਂ ਕੋਲ।
ਚੱਲ ਆ ਕਮਲੀਏ, ਵੇਖ ਤੇ ਲਿਆ ਈ ਉਹਨਾਂ ਨੂੰ, ਉਹਨਾਂ ਨੇ ਤੈਨੂੰ ਵੇਖ ਲਿਆ ਵਾ। ਨਾਲੇ ਮੇਰੀ ਗੱਲ ਸੁਣ, ਤੂੰ ਸਦਾ ਲਈ ਥੋੜੀ ਆ ਘਰ ਛੱਡ ਕੇ ਜਾਣ ਲੱਗੀ ਆ, ਆਇਆ ਹੀ ਕਰਨਾ ਤੂੰ। ਉਹਨਾਂ ਨੇ ਵੀ ਇੱਥੇ ਰਹਿਣਾ ਵਾ ਤੇ ਤੇਰਾ ਵੀ ਇਹ ਸਦਾ ਲਈ ਘਰ ਰਹਿ ਜਾਣਾ ਵਾ। ਇਹ ਥੋੜਾ ਤੂੰ ਹੁਣ ਸਹੁਰੇ ਚਲ ਗਈ ਆ ਤੇ ਤੂੰ ਇੱਥੇ ਆਇਆ ਨਹੀਂ ਕਰਨਾ।
ਭਾਬੀ, ਮੈਂ ਅੱਜ ਗਈ, ਕੀ ਪਤਾ ਕਿੱਦਣ ਆਉਣਾ। ਮੈਂ ਉਹਨਾਂ ਨੂੰ ਮਿਲ ਆਵਾਂ, ਉਹ ਵੇਖਣ ਦੇ ਵਿਚਾਰੇ ਮੇਰੇ ਵੱਲ।
ਬਸ 2-4 ਦਿਨ ਰਹੀਂ ਤੂੰ, ਫੇਰ ਆਪਾਂ ਨੂੰ ਤੇ ਫੇਰ ਆਉਣਾ ਹੀ ਆ।
ਜਦੋਂ ਜਦੋਂ ਪੁੱਤ ਤੇਰਾ ਜੀ ਕਰਿਆ ਕਰੂ, ਉਦੋਂ ਆ ਜਾਇਆ ਕਰੀਂ ਸੇਵਕ ਨੂੰ ਲੈ ਕੇ।
ਫੇਰ ਇਹਨਾਂ ਨੂੰ ਮਿਲੀਂ ਸਭ ਤੋਂ ਪਹਿਲੇ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ। ਚੱਲ ਮੇਰੀ ਭੈਣ ਹੁਣ ਆਪਣੇ ਘਰ, ਹਨੇਰਾ ਹੋਣ ਡਿਆ।
ਠੀਕ ਕਹਿਣ ਡਈ ਭਾਬੀ ਤੇਰੀ। ਤੇਰਾ ਜਦੋਂ ਦਿਲ ਕਰੂ ਨਾ, ਤੂੰ ਮਿਲਣ ਆ ਜਾਇਆ ਕਰੀਂ ਆਪਣੀ ਬਿੱਲੋ ਨੂੰ, ਰਾਣੋ ਨੂੰ, ਠੀਕ ਹੈ? ਚੱਲ ਬੇਟਾ, ਹੁਣ ਟਾਈਮ
ਸੈਮ, ਉਹ ਨਿੱਕੀ ਨੂੰ ਵੀ ਪੱਠੇ ਪੁੱਠੇ ਪਾ ਦਿਆ ਕਰੀਂ, ਉਹ ਟਾਈਮ ਸਿਰ ਦੁੱਧ ਪੀ ਲੈਂਦੀ ਓ। ਚੰਗਾ।
ਹਾਂ ਹਾਂ ਭੈਣੇ, ਟੈਨਸ਼ਨ ਨਾ ਲੈ, ਮੈਂ ਸਾਰਿਆਂ ਦਾ ਧਿਆਨ ਰੱਖੂੰਗਾ।
ਫਿਰਦਾ ਨਾ ਜ਼ਿਆਦਾ ਰਹੀਂ।
ਚੱਲ ਆ। ਚੱਲ ਤੁਰ।
ਧਿਆਨ ਰੱਖਿਓ ਆਪਣਾ, ਮੈਂ ਕੱਲ ਪਰਸੋਂ ਨੂੰ ਫੇਰ ਆ ਜਾਊਂਗੀ।
ਤੁਸੀਂ ਆਪਣਾ ਧਿਆਨ ਰੱਖਿਓ, ਧੀ ਦੀ ਨਾ ਫਿਕਰ ਕਰਿਓ।
ਫਰੈਗਰੈਂਸ ਬੜੀ ਵਧੀਆ ਆਉਂਦੀ ਹੈ ਤੇਰੇ।
ਕੋਈ ਨਾ, ਜਿਹੜਾ ਪਰਫਿਊਮ ਮੈਂ ਲਾਂਦਾ, ਮੈਂ ਤੁਹਾਨੂੰ ਵੀ ਭੇਜੂੰ।
ਮੰਮੀ।
ਮੈਨੂੰ ਵੀ ਚਾਹੀਦੀ।
ਜਾ ਪੁੱਤ, ਖੁਸ਼ੀ ਖੁਸ਼ੀ। ਆਵੇ ਤੇਰੀ ਭਾਬੀ ਤੈਨੂੰ ਜੋ ਕਹਿੰਦੀ ਨਾ, ਸੱਚ ਆਵੇ ਹੈਗੀ ਆ ਨਾ ਮੇਰੇ
ਭਾਬੀ, ਮੇਰੀ ਮੰਮੀ ਦਾ ਧਿਆਨ ਰੱਖੀਂ।
ਰੱਖੂਗੀ ਪੁੱਤ, ਰੱਖੂਗੀ। ਸਾਡੀ ਨੀ ਤੂੰ ਕੋਈ ਟੈਨਸ਼ਨ ਲੈਣੀ ਪੁੱਤ।
ਚੱਲ ਮਨਾ, ਦੇਣ ਲੈਣ ਦਾ ਤਾਂ ਸਾਰਿਆਂ ਦਾ ਖਤਮ ਹੋਇਆ, ਸਾਰੇ ਵਾਜੇ ਵੂਜੇ ਵਾਲਿਆਂ ਦੇ ਪੈਸੇ ਦਿੱਤੇ ਗਏ, ਪਰ ਨਾ ਸੇਵਕ ਨੇ ਨਾ ਮੇਰੇ ਤੇ ਸਾਰੇ ਚਾਅ ਹੀ ਮਾਰ ਛੱਡੇ ਕਿ ਜਾ ਕੇ ਅੱਜ ਘਰ 'ਚ ਰੌਣਕਾਂ ਲੱਗੀਆਂ ਹੋਣੀਆਂ ਸੀ। ਚਲੋ ਰੌਣਕ ਤੇ ਹੁਣ ਵੀ ਆ, ਨੂੰਹ ਰਾਣੀ ਆਈ ਘਰ 'ਚ, ਪਰ ਜੋ ਰਿਸ਼ਤੇਦਾਰਾਂ ਨੇ ਸ਼ਗਨ ਵਿਹਾਰ ਕਰਨੇ ਸੀ, ਰੌਣਕਾਂ ਲੱਗਣੀਆਂ ਸੀ, ਸਿਮਰਨ ਨੇ ਤੇ ਇੱਕੋ ਹੀ ਜਿੱਦ ਫੜ ਲਈ, ਮੈਂ ਤੇ ਨਾ ਬਸ ਸਿੰਪਲ ਹੀ ਵਿਆਹ ਕਰਨਾ, ਸਿੰਪਲ ਹੀ ਵਿਆਹ ਕਰਨਾ। ਇਹ ਮੁੰਡੇ ਨੇ ਨਾ ਮੈਨੂੰ ਕਿਸੇ ਨੂੰ ਨਹੀਂ ਬੁਲਾਉਣ ਦਿੱਤਾ। ਹੁਣ ਜਦੋਂ ਡੋਲੀ ਘਰ ਚ ਆਈ, ਆਂਢ ਗੁਆਂਢ ਸਾਰਾ ਬਾਹਰ ਖੜ ਖੜ ਵੇਖਣ ਡਿਆ ਸੀ। ਹੁਣ ਇਹਨਾਂ ਨੇ ਆ ਜਾਣਾ ਘਰ ਚ ਵਧਾਈ ਦੇਣ ਤੇ ਇਹਨਾਂ ਨੇ ਕਹਿਣਾ ਵਾ ਸੱਦਿਆ ਕਿਉਂ ਨਹੀਂ ਆ। ਫੇਰ ਕੀ, ਹੁਣ ਮੈਨੂੰ ਇਹੋ ਹੀ ਬਹਾਨਾ ਲਾਣਾ ਪੈਣਾ ਵਾ ਕਿ ਵੇਖਣ ਗਏ ਸੀ ਤੇ ਪਸੰਦ ਹੀ ਬੜੀ ਆ ਗਈ ਤੇ ਉਸੇ ਚੁੰਨੀ ਚੜਾ ਕੇ ਲੈ ਆਏ ਆ। ਹੁਣ ਲੋਕਾਂ ਨੇ ਕਹਿਣਾ ਵਾ, ਚਲੋ ਫਿਰ ਜੇ ਚੁੰਨੀ ਚੜਾ ਕੇ ਕਰ ਹੀ ਲਿਆ ਵਾ ਤੇ ਕੋਈ ਪਾਰਟੀ ਦੋ, ਰਿਸੈਪਸ਼ਨ ਕਰੋ। ਆਹ ਮੁੰਡੇ ਮੇਰੇ ਨੇ ਮੰਨਣਾ ਹੈ ਨਹੀਂ ਆ ਵੀ ਰਿਸੈਪਸ਼ਨ ਕਰ ਲਈਏ। ਕੋਸ਼ਿਸ਼ ਕਰਦੀ ਆ ਇਹਨੂੰ ਮਨਾ ਕੇ, ਲੋਕਾਂ ਦਾ ਮੂੰਹ ਤੇ ਬੰਦ ਕਰਨਾ ਹੀ ਪੈਣਾ ਨਾ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਮੈਨੂੰ। ਅੱਛਾ।
ਹੈਂ, ਦਰਵਾਜ਼ਾ ਖੁੱਲ੍ਹਾ ਵਾ। ਸੇਵਕ ਇੱਧਰ ਬੈਠਾ ਵਾ। ਸੇਵਕ, ਸੇਵਕ।
ਹਾਂਜੀ ਮੰਮੀ।
ਬੇਟਾ, ਤੁਸੀਂ ਇੱਥੇ ਬੈਠੇ ਹੋ? ਸਿਮਰਤ ਉਧਰ ਕੱਲੀ ਬੈਠੀ ਆ।
ਕੋਈ ਨਹੀਂ, ਬੈਠ ਲੈਂਦਾ, ਉਹਨੂੰ ਕੀ ਹੁੰਦਾ?
ਨਹੀਂ ਬੇਟਾ, ਏਦਾਂ ਥੋੜਾ ਚੰਗਾ ਲੱਗਦਾ ਵਾ। ਨਵੀਂ ਨਵੀਂ ਆਈ ਤੇ ਉਹਨੂੰ ਕੱਲੇ ਹੀ ਰੂਮ 'ਚ ਛੱਡਿਆ ਹੋਇਆ ਵਾ।
ਤੇ ਤੁਸੀਂ ਬੈਠ ਜਾਓ ਲਾਗੇ ਜਾ ਕੇ।
ਇਹ ਕੀ ਆ?
ਯਾਰ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਆਪੇ ਦੇ ਦਿਓ, ਜ਼ਰੂਰੀ ਆ ਮੈਂ ਹੀ ਦੇਣਾ ਉਹਨੂੰ?
ਮੈਂ ਕੀ ਕਿਹਾ ਸੀਗਾ? ਮੈਂ ਕਿਹਾ ਸੀ ਨਾ ਤੁਸੀਂ ਦੇਣਾ ਗਿਫਟ। ਮੈਂ ਜੋ ਦੇਣਾ ਮੈਂ ਦੇ ਹੀ ਦੇਣਾ ਵਾ।
ਮੰਮੀ।
ਇਹ ਗਿਫਟ ਤੁਹਾਡਾ ਬਣਦਾ ਵਾ। ਕੁਛ ਸਗਨ ਵਿਹਾਰ ਆ, ਉਹ ਤਾਂ ਤੂੰ ਕਰੇਂਗਾ ਨਾ ਮੇਰੇ ਕਹੇ ਤੇ ਹੁਣ।
ਤੁਸੀਂ ਮੈਨੂੰ ਵਿਆਹ ਦੀ ਗੱਲ ਕੀਤੀ ਸੀ, ਵਿਆਹ ਮੈਂ ਕਰਾ ਲਿਆ। ਇਹ ਜਿਹੜਾ ਆਪੇ ਲੈਣ ਦੇਣੇ ਸਾਰਾ ਆਪੇ ਕਰੋ, ਮੈਂ ਨਹੀਂ ਇਹਦਾ ਕੁਝ ਕਰਨਾ।
ਕੁਛ ਬੇਟਾ ਤੁਹਾਡੀਆਂ ਰਿਸਪੌਂਸਿਬਿਲਿਟੀਆਂ ਬਣਦੀਆਂ ਨੇ, ਤੁਹਾਨੂੰ ਹੀ ਕਰਨੀਆਂ ਪੈਣੀਆਂ ਨੇ, ਉਹ ਮੈਂ ਨਹੀਂ ਕਰ ਸਕਦੀ। ਜਿਹੜਾ ਹੱਕ ਤੁਹਾਡਾ ਉਹ ਤੁਹਾਡਾ ਹੀ ਰਹਿਣਾ। ਤੇ ਤੁਸੀਂ ਕੱਪੜੇ ਕਿਉਂ ਚੇਂਜ ਕੀਤੇ ਨਾਲੇ?
ਉਹ ਯਾਰ, ਚੇਂਜ ਕਰਨੇ ਪਏ।
ਕਿਉਂ, ਕੀ ਹੋ ਗਿਆ ਵਾ?
ਉਹ ਸਾਲਾ ਮੇਰਾ ਜੱਫੀਆਂ ਤੇ ਮੈਨੂੰ ਐ ਪਾਉਂਦਾ ਜਿੱਦਾਂ ਮੈਂ ਉਹਦੀ ਘਰ ਵਾਲੀ ਹੁੰਦੀ ਆਂ। ਇੰਨੀ ਮੁਸ਼ਕ ਮਾਰੇ ਨਾ, ਇੰਨੀ ਸਮੈਲ ਆਉਂਦੀ ਸੀ ਉਹਦੇ ਵਿੱਚੋਂ ਤੇ ਮੈਨੂੰ ਬਦਲਣੇ ਪੈਣੇ ਸੀ, ਨਾਲ ਹੀ ਘਰੇ ਆਇਆ ਤੇ ਸਮੈਲ ਆਵੇ ਇੱਥੋਂ ਵੀ। ਤੇ ਮੈਂ ਬਦਲੇ ਉਸੇ ਵੇਲੇ, ਨਹਾ ਧੋ ਕੇ ਫਰੈਸ਼ ਹੋ ਕੇ ਬਹਿ ਗਿਆ ਮੈਂ।
ਤੇ ਬੇਟਾ, ਹਜੇ ਤਾਂ ਸਾਰੇ ਸਗਨ ਵਿਹਾਰ ਪਏ ਨੇ, ਉਹਨਾਂ ਕੱਪੜਿਆਂ 'ਚ ਕਰਨੇ ਸੀਗੇ।
ਯਾਰ, ਉਹਨਾਂ ਕੱਪੜੇ ਜ਼ਰੂਰੀ ਆ, ਕੱਪੜੇ 'ਚ ਨਹੀਂ ਹੋ ਸਕਦਾ ਕੰਮ?
ਵੇਖੋ, ਹੁਣ ਮੈਨੂੰ ਤੇ ਬਾਹਰ ਅੰਦਰ ਦਾ ਵੇਖਣਾ ਪੈਣਾ। ਤੁਸੀਂ ਕਹਿੰਦੇ ਤੁਸੀਂ ਬਹਿ ਜਾਓ ਕੋਲ, ਮੈਂ ਹਮੇਸ਼ਾ ਉਹਦੇ ਕੋਲ ਹੀ ਬੈਠਣਾ ਵਾ ਜਦੋਂ ਤੁਸੀਂ ਡਿਊਟੀ ਤੇ ਜਾਣਾ ਸਟਾਰਟ ਕਰ ਦੇਣਾ ਵਾ। ਤੇ ਹੁਣ ਜਿਹੜੇ ਬਾਹਰ ਦੇ ਕੰਮ ਦੇਣ ਲੈਣ ਦੇ, ਉਹ ਤੇ ਸਾਰੇ ਮੈਨੂੰ ਨਿਬੇੜਨੇ ਪੈਣੇ ਨਾ। ਆਹ ਡੱਬੇ ਮੰਗਵਾਏ ਮੈਂ ਕੰਮ ਵਾਲੀ ਦੇ ਹੱਥ, ਹੁਣ ਮੈਂ ਗਲੀ ਗਵਾਂਢ 'ਚ ਥੋੜਾ ਮਿੱਠਾ ਭੇਜਿਆ ਸਾਰਿਆਂ ਦੇ ਘਰ। ਸਭ ਨੇ ਕਹਿਣਾ ਮੂੰਹ ਨੀ ਮਿੱਠਾ ਕਰਾਇਆ, ਮੂੰਹ ਨੀ ਮਿੱਠਾ ਕਰਾਇਆ। ਤੈਨੂੰ ਤਾਂ ਪਤਾ ਹੀ ਹੈ ਜਦੋਂ ਆਪਾਂ ਡੋਲੀ ਲੈ ਕੇ ਆਏ ਕਿੱਦਾਂ ਲੋਕੀ ਬਾਹਰ ਖਲੋ ਖਲੋ ਵੇਖਣ ਡਏ ਸੀ।
ਮੇਰੀ ਗੱਲ ਸੁਣੋ, ਮੈਂ ਕੱਲ ਤੋਂ ਆਫਿਸ ਚਲ ਜਾਣਾ, ਜੋ ਕਰਨਾ ਆਪੇ ਤੁਸੀਂ ਕਰਿਓ।
ਉਹ ਸਭ ਕੁਝ ਮੈਂ ਹੀ ਕਰਨਾ, ਪਰ ਅੱਜ ਜੋ ਤੇਰੀਆਂ ਜ਼ਿੰਮੇਵਾਰੀਆਂ ਉਹ ਤੇ ਕਰੋ। ਉੱਠੋ, ਚਲੋ ਸਿਮਰਤ ਦੇ ਕੋਲ ਚਲੋ ਤੇ ਜਾ ਕੇ ਉਹਨੂੰ ਗਿਫਟ ਦਿਓ। ਨਾਲ ਮੈਨੂੰ ਇੱਕ ਗੱਲ ਦੱਸ, ਤੇਰਾ ਮੂੰਹ ਕਿਉਂ ਉਤਰਿਆ ਹੋਇਆ ਇੰਨਾ?
ਮੂੰਹ ਨਹੀਂ ਉਤਰਨਾ ਕੀ ਹੋਣਾ, ਪੇਂਡੂ ਜੀ ਲੈ ਕੇ ਮੇਰੇ ਮੱਥੇ ਮਾਰਦੀ ਪਈ, ਨਾ ਉਹਨੂੰ ਕੁਝ ਪਤਾ ਨਾ ਕੁਝ ਹੋਰ।
ਕਿੰਨੀ ਵਾਰੀ ਸਮਝਾਵਾਂ ਬੇਟਾ ਮੈਂ ਤੁਹਾਨੂੰ, ਇਹ ਗੱਲ ਨਹੀਂ ਕਹਿਣੀ।
ਯਾਰ
ਹੁਣ ਉਹ ਤੁਹਾਡੀ ਲਾਈਫ ਪਾਰਟਨਰ ਆ।
ਮੇਰੀ ਗੱਲ ਸੁਣ, ਮੱਝਾਂ ਨਾਲ ਗੱਲਾਂ ਕਰਦੀ, ਉਹਨਾਂ ਨੇ ਨਾਂ ਰੱਖੇ, ਮੈਨੂੰ ਤੇ ਇੱਥੋਂ ਹੈਰਾਨੀ ਆਉਂਦੀ ਆ।
ਹੁਣ ਇੱਥੇ ਮੱਝਾਂ ਨਹੀਂ ਨਾ ਹੈਗੀਆਂ, ਇੱਥੇ ਨਹੀਂ ਕਰੇਗੀ। ਉੱਥੇ ਹੈਗੀਆਂ ਸੀ, ਉਹਦਾ ਬਚਪਨ ਤੋਂ ਉਹਨਾਂ ਨਾਲ ਪਿਆਰ ਸੀ, ਉਹਨਾਂ ਦੇ ਨਾਲ ਰਹੀ ਸੀ, ਉਹਨਾਂ ਨੂੰ ਨਵਾਉਂਦੀ ਧਵਾਉਂਦੀ, ਖਵਾਉਂਦੀ ਪਿਆਉਂਦੀ ਸੀ ਆਪਣੇ ਹੱਥੀਂ, ਉਹਦਾ ਪਿਆਰ ਸੀ ਉਹਨਾਂ ਨਾਲ। ਨਾਲ ਮੈਨੂੰ ਦੱਸੋ ਬੇਟਾ, ਜੇ ਉਹਦਾ ਪਿੰਡਾਂ 'ਚ ਰਹਿ ਕੇ ਮੱਝਾਂ ਨਾਲ ਪਿਆਰ ਹੈ ਤੇ ਸ਼ਹਿਰਾਂ 'ਚ ਵੀ ਤਾਂ ਲੋਕੀ ਆ ਪੈਟ ਵਗੈਰਾ ਰੱਖ ਹੀ ਲੈਂਦੇ ਨੇ। ਕਿਸੇ ਨੇ ਡੌਗ ਰੱਖਿਆ ਹੁੰਦਾ ਵਾ, ਕਿਸੇ ਨੇ ਕੈਟ ਰੱਖੀ ਹੁੰਦੀ ਆ। ਆਪਾਂ ਵੀ ਤਾਂ ਐਕੁਏਰੀਅਮ ਰੱਖਿਆ ਸੀ ਨਾ ਪਹਿਲਾਂ, ਤੂੰ ਕਿੰਨਾ ਫਿਸ਼ਿਸ ਨੂੰ ਪਿਆਰ ਕਰਦਾ ਸੀ, ਕਿੱਦਾਂ ਉਹਨਾਂ ਨੂੰ ਰੋਜ਼ ਖਾਣਾ ਪਾਉਂਦਾ ਸੀ, ਨਹਿਲਾਉਂਦਾ ਸੀ ਉਹਨਾਂ ਨੂੰ ਕੱਢ ਕੇ, ਉਹਨਾਂ ਦਾ ਪਾਣੀ ਚੇਂਜ ਕਰਦਾ ਸੀ, ਕਰਦਾ ਸੀ ਕਿ ਨਹੀਂ? ਤੇ ਡੌਗ ਵੱਲੋਂ ਵੀ ਤੁਸੀਂ ਕਿੰਨੀ ਵਾਰੀ ਕਿਹਾ ਕਿ ਲਿਆਣਾ ਲਿਆਣਾ, ਉਹ ਚਲੋ ਵੱਖਰੀ ਗੱਲ ਕਿ ਮੈਂ ਤੁਹਾਨੂੰ ਨਹੀਂ ਲਿਆਣ ਦਿੰਦੀ ਕਿ ਮੈਨੂੰ ਨਹੀਂ ਚੰਗਾ ਲੱਗਦਾ। ਤੇ ਮੱਝਾਂ ਜਿਹੜੀਆਂ ਨਾ, ਇੱਕ ਕਿਸਮ ਦਾ ਇੱਕ ਵਪਾਰ ਆ ਇਹ, ਹਰ ਕਿਸੇ ਦੇ ਲੈਣੇ ਕੰਮ ਸੌਖਾ ਨਹੀਂ ਹੁੰਦਾ। ਇਹ ਸਿਰਫ ਜੱਟਾਂ ਦਾ ਕੰਮ ਹੀ ਹੈ, ਜੱਟ ਹੀ ਲੈ ਸਕਦੇ ਨੇ। ਜੱਟ ਜ਼ਿਮੀਂਦਾਰ ਜਿਹੜੇ ਹੁੰਦੇ ਨਾ, ਉਹੋ ਹੀ ਇਹਨਾਂ ਨੂੰ ਲੈ ਸਕਦੇ ਤੇ ਸਾਂਭ ਸਕਦੇ ਆ। ਹਰ ਕੋਈ ਨਹੀਂ ਅਫੋਰਡ ਕਰ ਸਕਦਾ। ਪਤਾ ਕਿੰਨੀਆਂ ਮਹਿੰਗੀਆਂ ਆਉਂਦੀਆਂ ਇਹ? 10-20 ਰੁਪਏ ਦੀਆਂ ਤਾਂ ਨਹੀਂ ਆ ਜਾਂਦੀਆਂ, ਕੋਈ 10-5 ਹਜ਼ਾਰ ਦੀਆਂ ਨਹੀਂ ਆ ਜਾਂਦੀਆਂ, ਲੱਖਾਂ ਦੀ ਗੇਮ ਹੁੰਦੀ ਹੈ ਵੀ।
ਘਰ ਤੇ ਸੋਹਣਾ ਵਾ, ਪਰ ਕਮਰਾ ਛੋਟਾ ਨਹੀਂ ਆ? ਸਾਡਾ ਤੇ ਕਮਰਾ ਕਿੰਨਾ ਵੱਡਾ ਸੀ, ਭਾਵੇਂ ਇੱਕ ਕਮਰੇ ਚ ਲੰਘ ਕੇ ਦੂਜੇ ਕਮਰੇ ਚ ਪਹੁੰਚੋ, ਪਹੁੰਚਦੇ ਪਹੁੰਚਦੇ ਵੀ ਟਾਈਮ ਲੱਗ ਜਾਂਦਾ ਸੀ। ਇੱਥੇ ਤੇ ਮੈਂ ਇੱਕ ਪੈਰ ਪੁੱਟੂ ਤੇ ਮੈਂ ਮਿੰਟ 'ਚ ਬਾਹਰ ਚੱਲ ਜਾਣਾ। ਪਰ ਚੱਲ ਚੰਗਾ ਵੀ ਆ, ਕੰਮ ਛੇਤੀ ਹੋ ਜਾਇਆ ਕਰੂ। ਉੱਥੇ ਤੇ ਝਾੜੂ ਮਾਰਨ ਲੱਗੇ ਵੀ ਕਿੰਨਾ ਟਾਈਮ ਲੱਗ ਜਾਂਦਾ ਸੀ, ਇੱਥੇ ਛੇਤੀ ਹੋ ਜਾਇਆ ਕਰੂਗਾ। ਹੈ ਕੀ ਕੀ ਇਹਨਾਂ ਦੇ ਘਰ 'ਚ? ਇੱਧਰ ਕੀ ਆ? ਇਹ ਪਰਦੇ ਜਿਹੇ ਕਾਹਤੋਂ ਲਾਏ ਇਹਨਾਂ ਨੇ? ਇੱਧਰ ਕੀ ਲੁਕਾ ਕੇ ਰੱਖਿਆ ਇਹਨਾਂ ਨੇ? ਪਤਾ ਨਹੀਂ। ਇੱਕ ਵਾਰੀ ਉੱਠ ਕੇ ਵੇਖਾਂ ਨਾ। ਨਹੀਂ ਨਹੀਂ, ਜੇ ਮੈਂ ਉੱਠ ਕੇ ਵੇਖ ਲਿਆ ਨਾ, ਐਵੇਂ ਬਾਅਦ ਚ ਉੱਧਰੋਂ ਕੋਈ ਆ ਗਿਆ ਤੇ ਉਹਨਾਂ ਨੇ ਕਹਿਣਾ ਅੱਜ ਹੀ ਘਰੇ ਆਈ ਤੇ ਅੱਜ ਹੀ ਫੋਲਾ ਫਲਾਈ ਡੈ ਪਈ ਘਰ 'ਚ ਕਰਨ। ਰਹਿਣ ਹੀ ਦਿੰਦੀ ਆ। ਨਾਲੇ ਬੀਬੀ ਨੇ ਪਹਿਲਾਂ ਹੀ ਕਿਹਾ ਸੀ ਕਿ ਸਿਮਰਤ, ਜ਼ਿਆਦਾ ਬੋਲਣਾ ਨਹੀਂ, ਕਿਸੇ ਨਾਲ ਕੋਣਾ ਨਹੀਂ ਤੇ ਜਾਂਦੇ ਹੀ ਘਰ 'ਚ ਝਾਤੀਆਂ ਨਹੀਂ ਮਾਰਨੀਆਂ, ਜਿੱਥੇ ਬੈਠੀ ਉੱਥੇ ਬੈਠੀ ਰਹਿਣਾ ਈ। ਜੇ ਕੁਝ ਪਾਣੀ ਪੀਣ ਲਈ ਲਿਆ ਕੇ ਦੇਣਗੇ ਤੇ ਪੀ ਲਈ, ਜੇ ਖਾਣ ਲਈ ਲਿਆ ਕੇ ਦੇਣਗੇ ਤੇ ਖਾ ਲਈ, ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ। ਇਹ ਆਏ ਕਿਉਂ ਨਹੀਂ ਅਜੇ ਤੱਕ? ਮੰਮੀ ਵੀ ਕਹਿ ਗਈ ਘੁੰਡ ਕੱਢ ਕੇ ਰੱਖਣਾ ਵਾ, ਰੱਖਣਾ ਕਾਹਤੋਂ ਆ? ਟਾਈਮ ਵੀ ਕਿੰਨਾ ਹੋ ਚੱਲਿਆ। ਏ 4 ਵੱਜ ਗਏ। ਉਹਨਾਂ ਦੇ ਤੇ ਪਾਣੀ ਡੋਹਣ ਦਾ ਟਾਈਮ ਹੋ ਗਿਆ ਤੇ ਪੱਠੇ ਵੀ ਨਹੀਂ ਪਾਏ ਹੋਣੇ ਉਹਨਾਂ ਨੇ। ਪਤਾ ਨਹੀਂ ਮੰਮੀ ਨੇ ਮੱਝ ਚੋਈ ਵੀ ਹੋਣੀ ਕਿ ਨਹੀਂ ਚੋਈ ਹੋਣੀ। ਹਾਏ, ਰੱਜੀ ਭੁੱਖੀ ਨਾ ਕਿਤੇ ਰਹਿ ਜੇ। ਮੰਮੀ ਕੀ ਕਰਦੀ ਹੋਣੀ ਆ? ਉਹਦਾ ਕੀ ਪਤਾ ਉਹ ਘਰੇ ਹੈਗਾ ਵੀ ਕਿ ਨਹੀਂ ਹੈਗਾ। ਪਾਪਾ ਨੇ ਨਵਾਇਆ ਹੋਣਾ ਉਹਨਾਂ ਨੂੰ ਕਿ ਨਹੀਂ ਨਵਾਇਆ ਹੋਣਾ। ਓਏ, ਇਹਨਾਂ ਦਾ ਤਾਂ ਕੋਈ ਪਤਾ ਪੁਤਾ ਨਹੀਂ ਆ, ਇਹ ਵੀ ਨਹੀਂ ਆਉਂਦੇ। ਮੇਰੇ ਕੋਲ ਤਾਂ ਮੇਰਾ ਫੋਨ ਵੀ ਨਹੀਂ ਹੈਗਾ ਕੋਲ, ਜਿਹੜਾ ਮੈਂ ਫੋਨ ਕਰਕੇ ਪੁੱਛ ਲਾਂ ਕਿ ਮੰਮੀ, ਰਾਣੋ ਦਾ, ਬਿੱਲੋ ਦਾ, ਸੁੱਖੋ ਦਾ ਧਿਆਨ ਰੱਖਣ ਦੀ ਕਿ ਨਹੀਂ। ਰੱਜੀ ਕਿਤੇ ਭੁੱਖੀ ਨਾ ਬੈਠੀ ਹੋਵੇ। ਉਹ ਤੇ ਵਿਚਾਰੀ ਨੂੰ ਅਜੇ 4 ਦਿਨ ਹੀ ਹੋਏ ਘਰ ਚ ਆਈ ਨੂੰ। ਉਹਨੇ ਕਹਿਣਾ ਜੇ 4 ਦਿਨ ਹੋਏ ਮੈਨੂੰ ਇੱਥੇ ਆਈ ਨੂੰ ਤੇ ਮੈਨੂੰ ਭੁੱਖਿਆਂ ਮਾਰਨ ਡਏ ਆ। ਕੀ ਪਤਾ ਮੰਮੀ ਦਾ ਧਿਆਨ ਉਹਦੇ ਵੱਲ ਗਿਆ ਹੋਵੇ ਕਿ ਨਾ ਗਿਆ ਹੋਵੇ। ਮੈਂ ਕਿੱਦਾਂ ਹੁਣ ਬਾਹਰ ਜਾਵਾਂ? ਮੈਂ ਫੋਨ ਕਰਕੇ ਕਿੱਦਾਂ ਪੁੱਛਾਂ ਹੁਣ? ਆ ਜਾਓ ਕੋਈ ਅੰਦਰ, ਕੋਈ ਆ ਜਾਓ, ਮੇਰੀ ਗੱਲ ਕਰਾ ਦਿਓ ਉਹਨਾਂ ਨਾਲ। ਮੈਂ ਬਿੱਲੋ ਦੀ ਆਵਾਜ਼ ਸੁਣਨੀ ਆ। ਰੱਜੀ ਵਿਚਾਰੀ ਤੇ ਮੈਂ ਕਿਸੇ ਹੋਰ ਨੂੰ ਲਾਗੇ ਵੀ ਨਹੀਂ ਆਉਣ ਦਿੰਦੀ ਮੇਰੇ ਤੋਂ ਸਿਵਾ। ਉਹ ਤੇ ਮੈਨੂੰ ਨਵਾਉਣਾ ਧਵਾਉਣਾ, ਪੱਠੇ ਖਵਾਉਣੇ, ਸਾਰਾ ਕੁਝ ਮੇਰੇ ਸਿਰ ਤੇ ਹੁੰਦਾ ਸੀ। ਉਹ ਸੈਮ ਮਰ ਜਾਣਾ, ਪਤਾ ਨਹੀਂ ਉਹਨੂੰ ਧਿਆਨ ਰੱਖਣ ਵੀ ਡਿਆ ਹੋਊਗਾ ਕਿ ਨਹੀਂ। ਉਹ ਤੇ ਘਰੇ ਨਹੀਂ ਟਿਕਦਾ, ਉਹਨੇ ਕਿੱਥੇ ਉਹਨਾਂ ਦਾ ਧਿਆਨ ਰੱਖਣਾ।
ਮੇਰੀ ਗੱਲ ਕਰਾ ਦੋ, ਕਿੱਥੇ ਰਹਿ ਗਏ? ਤੇ ਜੇ ਅਗਲੀ ਵਾਰੀ ਮੰਮੀ ਨਾਲ ਗਈ ਨਾ, ਮੈਂ ਨਾ ਮੰਮੀ ਆਹ ਸੋਨਾ ਗਹਿਣਾ ਗੱਟਾ ਮੈਨੂੰ ਕੁਝ ਨਹੀਂ ਚਾਹੀਦਾ, ਇੱਕ ਬਿੱਲੋ ਤੇ ਜਾਂ ਇੱਕ ਰਾਣੋ ਦੇ ਦੋ। ਘੱਟੋ ਘੱਟ ਘਰ ਦਾ ਦੁੱਧ ਹੋ ਜਾਣਾ ਸੀ, ਸਾਰਾ ਕੁਝ ਬੜਾ ਚੰਗਾ ਚੰਗਾ ਹੋਣਾ ਸੀ। ਇਹਨਾਂ ਨੇ ਪੱਠੇ ਲੈ ਕੇ ਆਇਆ ਕਰਨੇ ਸੀ ਤੇ ਇਹਨਾਂ ਨੇ ਕੁਤਰ ਕੇ ਪਾਇਆ ਕਰਨੇ ਸੀ ਤੇ ਮੈਂ ਦੁੱਧ ਚੋਇਆ ਕਰਨਾ ਸੀ। ਘਰ ਦਾ ਦੁੱਧ, ਮੱਖਣ, ਘਿਓ ਸਾਰਾ ਕੁਝ ਹੋ ਜਾਣਾ ਸੀ, ਨਾਲ ਇਹਨਾਂ ਦਾ ਵਪਾਰ ਵੱਧ ਜਾਣਾ ਸੀ। ਸੋਚੋ ਜੇ ਆਪਾਂ ਘਰ ਵਿੱਚ ਲੈ ਆਉਂਦੇ ਮੱਝ ਹਨਾ, ਤੇ ਫਿਰ ਉਹਨੇ ਦੁੱਧ ਦਿਆ ਕਰਨਾ ਸੀ, ਘਰ ਦਾ ਦੁੱਧ ਮੱਖਣ ਹੋ ਜਾਣਾ, ਫਿਰ ਇਹਨਾਂ ਨੇ ਵੇਚਿਆ ਵੀ ਕਰਨਾ ਸੀ, ਇਹਨਾਂ ਕੋਲ ਤੇ ਬੜੇ ਪੈਸੇ ਹੋ ਜਾਣੇ ਸੀ। ਮੈਂ ਤੇ ਜੇ ਅਗਲੀ ਵਾਰੀ ਗਈ ਨਾ ਮੰਮੀ ਨੂੰ, ਮੈਂ ਤੇ ਇਹੋ ਗੱਲ ਕਹਿਣੀ, ਮੈਨੂੰ ਇੱਕ ਮੱਝ ਦੇ ਦਿਓ, ਮੈਂ ਨੀ ਇਹਨਾਂ ਨੂੰ ਛੱਡ ਕੇ ਜਾਣਾ। ਤੁਹਾਡਾ ਕੀ ਭਰੋਸਾ ਕਿ ਤੁਸੀਂ ਉਹਨੂੰ ਪੱਠੇ ਖਵਾਓ ਜਾਂ ਉਹਨਾਂ ਦੀ ਸੰਭਾਲ ਕਰੋ। ਕਮ ਸੇ ਕਮ ਮੇਰੀ ਅੱਖਾਂ ਸਾਹਮਣੇ ਰਹਿਣਗੀਆਂ ਤੇ ਮੈਨੂੰ ਸਕੂਨ ਤੇ ਰਹੂਗਾ ਨਾ ਕਿ ਹਾਂ ਉਹ ਸਹੀ ਸਲਾਮਤ ਆ। ਮੇਰੇ ਬਾਅਦ ਕੀ ਪਤਾ ਕਿੰਨੇ ਧਿਆਨ ਰੱਖਣਾ, ਕਿੰਨੇ ਨਹੀਂ ਧਿਆਨ ਰੱਖਣਾ। ਮੈਂ ਤੇ ਇਹ ਸੋਚਣ ਦੀ ਆ ਕਿ ਕੀ ਨਾਂ ਸੀ ਇਹਨਾਂ ਦਾ, ਕੀ ਨਾਂ ਸੀ? ਮੈਨੂੰ ਤਾਂ ਨਾਂ ਹੀ ਚੇਤਾ ਭੁੱਲ ਗਿਆ ਇਹਨਾਂ ਦਾ। ਸੇਵਕ। ਤੇ ਜਦੋਂ ਪੂਛ ਇਹਨਾਂ ਨੇ ਮਾਰਿਆ ਕਰਨੀ ਨਾ, ਮੈਂ ਕਿਹਾ ਕਰਨਾ ਸੀ, ਜੀ ਇਹ ਤੁਹਾਨੂੰ ਪਿਆਰ ਜਤਾਉਂਦੀ ਆ, ਇਹ ਜਿਨ੍ਹਾਂ ਨਾਲ ਪਿਆਰ ਕਰਨ ਡੈ ਪੈਂਦੀ ਨਾ ਹਨਾ, ਜਿਹੜੇ ਇਹਨੂੰ ਚੰਗੇ ਲੱਗਦੇ, ਉਹਨਾਂ ਨਾਲ ਆਪਣੀ ਪੂਛ ਮਾਰ ਕੇ ਨਾ ਆਪਣਾ ਪਿਆਰ ਜਤਾਉਂਦੀ ਹੁੰਦੀ ਆ। ਪਰ ਇਹ ਦਿਨ ਕਦੋਂ ਆਉਣਗੇ, ਕਦੋਂ ਮੈਂ ਪਿੰਡ ਜਾਊਂਗੀ, ਮੰਮੀ ਕੋਲ ਲੈ ਕੇ ਆਊਂਗੀ, ਇੱਥੇ ਰੱਖੂੰਗੀ, ਕਦੋਂ ਸੂਣ ਵਾਲੀਆਂ ਹੋਣਗੀਆਂ, ਫਿਰ ਬੱਚਾ ਹੋਊਗਾ, ਫਿਰ ਜਾ ਕੇ ਉਹਨਾਂ ਨੇ ਦੁੱਧ ਦੇਣਾ ਵਾ। ਪਤਾ ਨਹੀਂ ਕਦੋਂ ਇਹ ਦਿਨ ਆਉਣਗੇ। ਚੱਲ ਕੋਈ ਨਾ, ਜਦੋਂ ਆਉਣਗੇ ਉਦੋਂ ਤੇ ਆ ਹੀ ਜਾਣੇ ਆ। ਹੁਣ ਤੇ ਕੋਈ ਆ ਜਾਓ, ਮੈਨੂੰ ਤੇ ਭੁੱਖ ਵੀ ਲੱਗ ਗਈ ਆ। ਮੈਂ ਤੇ ਸਵੇਰ ਦਾ ਕੁਝ ਨਹੀਂ ਖਾ ਕੇ ਵੇਖਿਆ। ਮੰਮੀ ਨੇ ਵੀ ਸਵੇਰ ਦੀ ਬਸ ਇੱਕੋ ਰੋਟੀ ਖਵਾਈ ਆ, ਬਸ ਇਹੋ ਗੱਲ ਕਹਿ ਦਿੱਤੀ ਕਿ ਉੱਥੇ ਜਾ ਕੇ ਜ਼ਿਆਦਾ ਕੁਝ ਮੰਗੀ ਨਾ, ਜਿਹੜੀ ਚੀਜ਼ ਲਿਆ ਕੇ ਦੇਣਗੇ ਉਹ ਚੀਜ਼ ਖਾਈ। ਘੱਟੋ ਘੱਟ ਪਾਣੀ ਤੇ ਪੁੱਛ ਲਓ, ਮੈਨੂੰ ਤਾਂ ਤਿਹਾਈ ਮਾਰਤਾ ਇਹਨਾਂ ਨੇ ਇੱਥੇ।